ਉੱਥੇ ਕੋਈ ਉਹ ਰਾਤੀ ਰੋਟੀ ਰਾਟੀ ਲੈਣ ਵਾਸਤੇ ਆਏ ਨਾ ਬੰਦੇ ਕੋਈ ਦੋ, ਆਖਾ ਦੇ ਦੋ ਜਾਂ ਤਿੰਨ, ਕੋਈ ਕਿੰਨੇ ਵੀ ਹੋਣਗੇ, ਕਨਫਰਮ ਨਹੀਂ ਆ ਪੱਕਾ। ਉਹ ਆਏ ਨਾ ਤੇ ਉਹ ਰਾਤੀ ਉਹਨੇ ਇਤਲਾਹ ਤਲੂਹ ਕੀਤੀ ਹੈ ਤੇ ਫੋਰਸ ਵਾਸ ਲੱਗੀ ਦੀ ਹੈ।
ਕਹਿੰਦੇ ਉਹਦੇ ਕੋਲ ਆਏ ਨਾ ਬੰਦੇ ਤੇ ਉਹਨੇ ਜ਼ਬਰਦਸਤੀ ਉਹਦੇ ਕੋਲੋਂ ਖਾਣਾ ਖਾਣਾ ਮੰਗਿਆ, ਯਾਨੀ ਕਿ ਉਹਨਾਂ ਨੇ ਦੌੜ ਲਿਆ। ਠੀਕ।
ਤਾਂ ਪਠਾਨਕੋਟ ਦੇ ਵਿੱਚ ਪੁਲਿਸ ਹੀ ਪੁਲਿਸ, ਫੋਰਸ ਹੀ ਫੋਰਸ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ ਤਸਵੀਰਾਂ ਦੇ ਵਿੱਚ, ਤੇ ਧਾਕੜ ਅਫਸਰ ਐਸਐਸਪੀ ਸੋਹੇਲ ਕਾਸਿਮ ਮੀਰ ਵੀ ਉੱਥੇ ਪਹੁੰਚ ਚੁੱਕੇ ਆ। ਦਰਅਸਲ ਪੂਰਾ ਮਾਮਲਾ ਇਹ ਹੈ ਕਿ ਪਠਾਨਕੋਟ ਦੇ ਵਿੱਚ ਕੁਝ ਦੋ ਸ਼ੱਕੀ ਵਿਅਕਤੀ ਜਿਹੜੇ ਆ ਉਹ ਦੇਖੇ ਗਏ ਆ, ਜਿਨ੍ਹਾਂ ਦੇ ਕੋਲ ਹਥਿਆਰ ਦੱਸੇ ਜਾ ਰਹੇ ਨੇ, ਜਾਂ ਫਿਰ ਜਿਨ੍ਹਾਂ ਨੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਲੋਕਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਆ। ਉਸ ਤੋਂ ਬਾਅਦ ਇਹਨਾਂ ਦੋ ਸ਼ੱਕੀ ਵਿਅਕਤੀਆਂ ਨੂੰ ਕਾਬੂ ਕਰਨ ਦੇ ਲਈ, ਉਹਨਾਂ ਦੀ ਜਾਂਚ ਪੜਤਾਲ ਕਰਨ ਦੇ ਲਈ ਪੁਲਿਸ ਉੱਥੇ ਪਹੁੰਚ ਜਾਂਦੀ ਹੈ ਧਾਕੜ ਅਫਸਰ ਸੋਹੇਲ ਕਾਸਿਮ ਮੀਰ ਦੀ ਅਗਵਾਈ ਦੇ ਵਿੱਚ। ਦਰਅਸਲ ਪਠਾਨਕੋਟ ਹੁਣ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਹੈ ਤੇ ਇਸ ਦੀ ਵਜ੍ਹਾ ਹੈ ਕਿ ਪਠਾਨਕੋਟ ਦੇ ਸਰਹੱਦੀ ਖੇਤਰ ਬਮਿਆਲ ਦੇ ਪਿੰਡ ਕੋਟ ਪੱਟੀਆਂ ਵਿਖੇ ਦੋ ਸ਼ੱਕੀ ਲੋਕਾਂ ਨੂੰ ਵੇਖਿਆ ਗਿਆ ਹੈ ਤੇ ਇਹਦੇ ਚੱਲਦਿਆਂ ਸਥਾਨਕ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਰਾਤ ਇਹ ਨੌਂ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਤੇ ਜਦੋਂ ਦੋ ਸ਼ੱਕੀ ਵਿਅਕਤੀਆਂ ਵੱਲੋਂ ਪਿੰਡ ਦੇ ਇੱਕ ਫਾਰਮ ਹਾਊਸ ਤੇ ਜਾ ਕੇ ਰੋਟੀ ਮੰਗੀ ਗਈ ਸੀ ਤੇ ਨਾ ਦੱਸਣ ਤੇ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਸੀ, ਤੇ ਫਿਰ ਇਹ ਲੋਕਾਂ ਦਾ ਕਹਿਣਾ ਹੈ ਉੱਥੋਂ ਦੇ, ਤੇ ਫਿਰ ਉਹਨਾਂ ਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਤੇ ਫਿਰ ਪੁਲਿਸ ਮੌਕੇ ਤੇ ਹੀ ਕਾਰਵਾਈ ਕਰਨ ਪਹੁੰਚ ਜਾਂਦੀ ਹੈ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਪਿੰਡ ਦੇ ਲੋਕਾਂ ਦਾ ਕੀ ਕਹਿਣਾ ਹੈ, ਉਹ ਵੀ ਸੁਣੋ ਜ਼ਰਾ।
ਤੇ ਉੱਥੇ ਕੋਈ ਉਹ ਰਾਤੀ ਰੋਟੀ ਰਾਟੀ ਲੈਣ ਵਾਸਤੇ ਆਏ ਨਾ ਬੰਦੇ ਕੋਈ ਦੋ, ਆਖਾ ਦੇ ਦੋ ਜਾਂ ਤਿੰਨ, ਕੋਈ ਕਿੰਨੇ ਵੀ ਹੋਣਗੇ, ਕਨਫਰਮ ਨਹੀਂ ਆ ਪੱਕਾ। ਉਹ ਆਏ ਨਾ ਤੇ ਉਹ ਰਾਤੀ ਉਹਨੇ ਇਤਲਾਹ ਤਲੂਹ ਕੀਤੀ ਹੈ ਤੇ ਫੋਰਸ ਵਾਸ ਲੱਗੀ ਦੀ ਹੈ। ਬੀਐਸਐਫ, ਆਰਮੀ ਉਰਮੀ, ਪੰਜਾਬ ਪੁਲਿਸ ਸਾਰੇ ਲੱਗੇ ਦੇ ਆ, ਜੇ ਐਂਡ ਕੇ ਪੀ ਸਾਰੇ ਚਲਾ ਦੇ, ਕਾਰਵਾਈ ਕਰਾ ਦੇਣਾ।
ਸਰਚ ਆਪਰੇਸ਼ਨ ਚੱਲ ਰਿਹਾ?
ਹਾਂਜੀ ਹਾਂਜੀ, ਚਲਾ, ਰਾਤ ਦਾ ਹੀ ਚਲਾ।
ਕਿੰਨੇ ਕੁ ਵਜੇ ਬੰਦੇ ਜਿਹੜੇ ਉਹ ਦੇਖੇ ਗਏ ਇਸ ਰਾਤ?
ਸਾਢੇ ਨੌ ਦਸ ਵਜੇ ਨਾਲ।
ਕਹਿੰਦੇ ਉਹਦੇ ਕੋਲ ਆਏ ਨਾ ਬੰਦੇ ਤੇ ਉਹਨੇ ਜ਼ਬਰਦਸਤੀ ਉਹਦੇ ਕੋਲੋਂ ਖਾਣਾ ਖਾਣਾ ਮੰਗਿਆ, ਯਾਨੀ ਕਿ ਉਹਨਾਂ ਨੇ ਦੌੜ ਲਿਆ। ਠੀਕ ਹੈ। ਅੱਗੇ ਪਤਾ ਨਹੀਂ ਵੀ ਕੀ ਹੋਇਆ, ਕੀ ਨਹੀਂ ਹੋਇਆ। ਸਾਨੂੰ ਤਾਂ ਸਵੇਰੇ ਮਿਲੀ ਜਾਣਕਾਰੀ।
ਤੇ ਪੁਲਿਸ ਨੂੰ ਜਾਣਕਾਰੀ ਕਿਹਦੇ ਵੱਲੋਂ ਦਿੱਤੀ ਗਈ?
ਇਹ ਤਾਂ ਸੁਣੀ ਸੁਣਾਈ ਗੱਲ ਹੈ, ਕਹਿੰਦੇ ਵੀ ਉਹਨਾਂ ਨੇ ਫੋਨ ਕੀਤਾ। ਠੀਕ।
ਪੁਲਿਸ ਵੀ ਪਹੁੰਚੀ ਇੱਥੇ ਏਰੀਆ ਦੇ ਵਿੱਚ?
ਹਾਂਜੀ, ਉਹ ਤੋਂ ਬਾਅਦ ਚ ਸਾਨੂੰ ਤਾਂ ਸਵੇਰੇ ਦੇਖੀ ਹੈ। ਕੀ ਹੈ, ਮੇਰੇ ਖਿਆਲ ਕੋਈ ਪੰਜ ਛੇ ਸੌ ਦੇ ਬੰਦਾ ਹੋਣਾ।
ਤਾਂ ਦੂਜੇ ਪਾਸੇ ਇਸ ਸੰਬੰਧੀ ਪਠਾਨਕੋਟ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਕਿਹਾ ਹੈ ਕਿ ਦੋ ਸ਼ਖਸ ਹਥਿਆਰਾਂ ਦੇ ਨਾਲ ਦੇਖੇ ਗਏ ਨੇ, ਜਿਸ ਦੇ ਚੱਲਦਿਆਂ ਪੰਜਾਬ ਪੁਲਿਸ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਤਾਂ ਜੋ ਜ਼ਿਲ੍ਹੇ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ।
ਇਹ ਕੱਲ੍ਹ ਰਾਤ ਸਾਨੂੰ ਇਨਪੁਟ ਮਿਲੀ ਸੀਗੀ regarding alleged movement of two armed Suspects. ਤਾਂ ਉਹਦੇ ਵਿੱਚ ਫਿਰ ਉਸ ਇਨਪੁਟ, ਉਹਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਉਹਦੇ ਵਿੱਚ we coordinated with B S F and army, and ਇਹਦੇ ਵਿੱਚ ਜਿਹੜੇ ਟੂ ਆਰਮਡ ਸਸਪੈਕਟ ਸੀਗੇ, ਉਹਨਾਂ ਦੀ movement, it was towards J and K, and at the same time ਜਿਹੜਾ J and K police, Kathua police, they were informed, and ਉਸ ਤੋਂ ਬਾਅਦ in a joint coordination with the sister law enforcement agencies, combing operation has been started in the area. ਤਾਂ ਉਹ ਅਸੀਂ ਚੈੱਕ ਕਰ ਰਹੇ ਨੇ। ਅਦਰਵਾਈਜ਼ ਮਤਲਬ things are peaceful and rumours mongering ਅਸੀਂ ਨਹੀਂ ਕਰਨੀ ਹੈ, ਤਾਂ we are looking into it.
Sir, ਕੋਈ ਹਥਿਆਰ?
ਕੁਝ ਕੁਝ ਜਿਹੜੇ ਬੇਸਿਕ ਡਿਟੇਲਸ ਅਸੀਂ ਉਹਨਾਂ ਕੋਲੋਂ ਪ੍ਰੋਕਿਉਰ ਕੀਤੀ ਹੈਗੀ ਹੈ, ਤਾਂ these are operational details, ਤੋਂ ਹਜੇ ਅਸੀਂ ਸ਼ੇਅਰ ਨਹੀਂ ਕਰ ਸਕਦੇ, but everybody is working in coordination and ਇਹਨੂੰ ਆਪਾਂ ਅ, ਕਰ ਰਹੇ ਨੇ ਪ੍ਰੋਪਰਲੀ।
ਪਠਾਨਕੋਟ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, daily post punjabi.